ਲਓ ਜੀ, ਹੁਣ ਮੇਰੇ ਨਾਲ ਜੁੜ ਚੁੱਕੇ ਨੇ ਜੀ ਬੱਬਲ ਰਾਏ ਤੇ ਨਵਰਾਜ ਹੰਸ, ਪੰਜਾਬ ਦੀ ਸ਼ਾਨ, ਪੰਜਾਬੀ ਇੰਡਸਟਰੀ ਦੀ ਸ਼ਾਨ। ਤਾਂ ਜੀ CCL ਆ ਰਿਹਾ ਬਹੁਤ ਹੀ ਜਲਦ, ਸ਼ੇਰੇ ਪੰਜਾਬ ਟੀਮ ਦੇ ਮੈਂਬਰ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਭਾਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you, thank you so much.
ਸਭ ਤੋਂ ਪਹਿਲਾਂ thank you ਜੀ, ਔਰ ਦੂਜੀ ਗੱਲ ਪੰਜਾਬ ਦੇ ਸ਼ੇਰ,
ਬਿਲਕੁਲ ਸਰ,
ਅੱਛਾ, ਅੰਦਰ ਸ਼ੇਰ ਮੈਂ ਧਿਆਨ ਨਹੀਂ ਸੀ।
ਸ਼ੇਰੇ ਪੰਜਾਬ।
ਪੰਜਾਬ ਦੇ ਸ਼ੇਰ, ਬਿਲਕੁਲ ਪੰਜਾਬ ਦੇ ਸ਼ੇਰ ਟੀਮ ਹੈ। ਤੇ ਭਾਜੀ ਪਹਿਲੀ ਵਾਰੀ ਹੋਮ ਗਰਾਊਂਡ ਦੇ ਵਿੱਚ match ਹੋਣ ਜਾ ਰਿਹਾ ਹੈ ਨਾ, ਤੇ ਕੋਈ ਮਤਲਬ ਸਪੈਸ਼ਲ ਟਿਪਸ ਤੁਹਾਨੂੰ ਮਿਲੀਆਂ ਕਿ ਹਾਂ ਐਤਕੀ ਜਜ਼ਬਾ ਪੂਰਾ ਆਪਾਂ ਹਾਈ ਰੱਖਣਾ, ਹਾਊਸ ਦਾ ਜੋਸ਼ ਜਿਵੇਂ ਕਹਿੰਦੇ?
PSD PDS
ਪਹਿਲੀ ਵਾਰੀ ਨਹੀਂ ਹੋਣ ਜਾ ਰਿਹਾ ਹੋਮ ਗਰਾਊਂਡ 'ਚ ਮੈਚ, ਪਹਿਲਾਂ ਵੀ ਹੋਇਆ ਸੀ।
ਹਾਂਜੀ,
ਲਾਸਟ ਸੀਜ਼ਨ 'ਚ ਵੀ ਅਸੀਂ
ਜੀ,
ਉਹ ਵਿੱਚ ਹੋਇਆ ਸੀ। ਹਾਂਜੀ,
ਦੋ ਮੈਚ ਖੇਡੇ ਸੀਗੇ, ਬਟ ਜੋਸ਼ ਇਸ ਕਰਕੇ ਬਹੁਤ ਜ਼ਿਆਦਾ ਕਿਉਂਕਿ ਅਸੀਂ ਇਸ ਵਾਰੀ ਹੋਸਟ ਵੀ ਕਰ ਰਹੇ ਹਾਂ, ਸਾਰਾ ਹੋਸਟ ਕਰ ਰਹੇ ਹਾਂ ਅਸੀਂ, so we are the host, ਤੇ ਇਸ ਕਰਕੇ ਜ਼ਿੰਮੇਵਾਰੀ ਵੀ ਬਹੁਤ ਆ ਕਿਉਂਕਿ ਸਾਰੇ ਸੁਪਰਸਟਾਰ ਹੈ ਆਪਣੇ ਆਪਣੇ ਰੀਜਨ ਦੇ, ਤੇ ਉਹ ਸਾਰਿਆਂ ਨੂੰ ਹੋਸਟ ਕਰਨਾ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੈ ਸਾਡੇ ਉੱਤੇ।
ਸਾਰਾ ਇੰਟਾਇਰ ਟੂਰਨਾਮੈਂਟ ਅਸੀਂ ਹੋਸਟ ਕਰ ਰਹੇ ਹਾਂ। ਹਾਂਜੀ,
We'll make sure that they enjoy the whole tournament.
Practice ਦੀ ਗੱਲ ਕਰੀਏ, ਪ੍ਰੈਕਟਿਸ ਕਿਵੇਂ ਦੀ ਚੱਲ ਰਹੀ ਹੈ ਭਾਜੀ?
ਪ੍ਰੈਕਟਿਸ ਜੀ ਜਿੱਦਾਂ ਪਹਿਲਾਂ ਨਵੀ ਵੀਰੇ ਨੇ ਜ਼ਿਕਰ ਕੀਤਾ ਸੀਗਾ ਕਿ ਹਰ ਬੰਦਾ ਆਪਣੇ ਆਪਣੇ ਤੌਰ ਤੇ ਪ੍ਰੈਕਟਿਸ ਹਾਲੇ ਕਰ ਰਿਹਾ, ਪਰ ਅਸੀਂ ਮੈਚ ਤੋਂ ਜਿੱਦਾਂ ਹੁਣ ਅੱਗੇ 2-3 ਦਿਨ ਵਿੱਚ ਰਹਿ ਗਏ ਆ ਜਿਹੜੇ, ਸੋ ਅਸੀਂ ਪਹਿਲਾਂ ਇਕੱਠੇ ਹੋ ਕੇ ਸਾਰੇ as a team unit ਵੀ ਇਕੱਠੇ ਪ੍ਰੈਕਟਿਸ ਕਰਾਂਗੇ ਬਿਲਕੁਲ।
ਤੇ ਤੁਹਾਡੇ ਟੀਮ ਦੇ ਕੈਪਟਨ ਕੌਣ ਨਜ਼ਰ ਆਉਣਗੇ?
ਸੋਨੂ ਸੂਦ ਸਰ ਨੇ ਜੀ ਸਾਡੇ ਕੈਪਟਨ, ਜੋ ਪਹਿਲਾਂ।
ਤੇ ਉਹਨਾਂ ਨਾਲ ਹਲੇ ਚੱਲ ਰਹੀ ਹੈ ਮੀਟਿੰਗਸ ਵਗੈਰਾ?
ਹਾਂਜੀ, ਸਾਡਾ WhatsApp ਤੇ ਗਰੁੱਪ ਬਣਿਆ ਹੋਇਆ ਜੀ, ਸਾਰੇ ਆਪਣੇ ਪ੍ਰੈਕਟਿਸ ਦੀਆਂ ਵੀਡੀਓਜ਼ ਪਾਉਂਦੇ ਰਹਿੰਦੇ ਆ, ਟਿਪਸ ਸ਼ੇਅਰ ਕਰਦੇ ਇੱਕ ਦੂਸਰੇ ਨਾਲ, ਤੋਂ ਸਟ੍ਰੈਟਜੀਜ਼ ਬਣ ਰਹੀਆਂ, ਸੋ ਜਿਹੜੇ ਓਪੋਨੈਂਟ ਸਾਡੇ ਹੈਗੇ ਆ ਸਾਨੂੰ ਈਜ਼ੀ ਨਾ ਲੈਣ।
ਤੇ ਤੁਹਾਨੂੰ ਦੋਵਾਂ ਨੂੰ ਆਪਾਂ ਬੇਸਿਕਲੀ ਬੈਟਿੰਗ ਜਾਂ ਬੋਲਿੰਗ ਕੀ ਕਰਦੇ ਨਜ਼ਰ ਆਉਂਗੇ ਸਾਨੂੰ?
ਜੀ ਨਵੀ ਵੀਰਾ ਓਪਨ ਕਰਦਾ ਹੁੰਦਾ।
ਹਾਂਜੀ, ਮੈਂ ਓਪਨ ਕਰਦਾ ਹੁੰਦਾ, ਬਟ ਇਸ ਵਾਰੀ ਸ਼ਾਇਦ ਮੈਂ ਥੋੜ੍ਹਾ ਜਿਹਾ ਥੱਲੇ ਜਾਊਂਗਾ, but he is an great all-rounder, bowling ਵੀ ਕਰਦੇ ਆ ਔਰ ਬੈਟਿੰਗ ਵੀ ਕਰਦੇ ਆ।
ਹਾਂਜੀ ਭਾਜੀ, ਕੀ ਬਾਤ ਹੈ।
ਹਾਂਜੀ, ਮੈਂ ਬਹੁਤ ਘੈਂਟ ਆ ਜੀ।
ਨਹੀਂ, ਘੈਂਟ ਹੈ, ਕਿਉਂਕਿ ਮੈਨੂੰ ਹਾਲਾਂਕਿ ਆਫਰ ਹੋਇਆ ਸੀ ਪਿਛਲੀ ਵਾਰ, ਪਿਛਲੇ ਟੂਰਨਾਮੈਂਟ 'ਚ ਵੀ ਬਾਲ ਕਰਨ ਦਾ, ਬਟ ਮੈਂ ਪ੍ਰੈਕਟਿਸ ਮੈਚ ਇੱਕ ਕੀਤਾ ਸੀ ਓਵਰ ਇੱਕ ਵਾਰੀ, ਮੈਂ
ਨਹੀਂ, ਹਾਂਜੀ
ਨਹੀਂ ਸਾਡੇ ਹਾਂ, ਸਾਡੇ ਬੋਲਰ ਹੈਗੇ ਸੋਨੂ ਸੂਦ ਭਾਜੀ ਖੁਦ ਬੜੀ ਵਧੀਆ ਬਾਲ
23 ਵਾਈਡਾਂ ਸਿੱਟਤੀਆਂ ਸੀ ਮੈਂ ਉਹਦੇ 'ਚ, ਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ
ਹਾਂਜੀ, ਬਿਲਕੁਲ, ਆਪਾਂ ਪਿਛਲੀ ਵਾਰੀ ਵੀ ਦੇਖਿਆ ਸੀ ਉਹਨਾਂ ਨੂੰ।
ਪਾਉਂਦੇ ਆ, ਜੱਸੀ ਬਹੁਤ ਸੋਹਣੀ ਬਾਲ ਪਾਉਂਦਾ, ਹਾਰਡੀ ਜੇ
ਹਾਂਜੀ
ਹਾਰਡੀ,
ਮਤਲਬ ਸਾਨੂੰ ਜੁਆਇਨ ਕਰ ਲੂਗਾ, ਹਾਰਡੀ ਐਕਸਟਰਾਆਰਡੀਨਰੀ ਬਾਲ ਪਾਉਂਦਾ ਹੈ ਨਾ, ਮੈਂ ਪਾ ਲੈਂਦਾ ਬਾਲ ਜੀ।
ਐਗਜ਼ੈਕਟਲੀ ਜੀ।
ਬਿਨੂ ਭਾਈ, ਗੋਗੀ ਭਾਜੀ
ਹੋਰ ਸੀਗੇ ਸਾਡੇ ਬਿੰਨੂ ਭਾਜੀ ਸਪਿਨ ਕਰਦੇ ਆ, ਸੋ ਘੁੱਗੀ ਭਾਜੀ ਹੈਗੇ, ਮਤਲਬ ਹੈਗਾ ਟੈਲੈਂਟ ਵਾਧੂ
ਤੇ ਵਿਕਟ ਕੀਪਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਨਾ, ਤੇ ਵਿਕਟ ਕੀਪਿੰਗ ਕੌਣ?
ਜੀ। ਦੇਵ ਖਰੋੜ ਵੀਰਾ, ਦੇਵ ਖਰੋੜ ਵੀਰਾ, ਹਾਂਜੀ, ਪਿਛਲੀ ਵਾਰੀ ਵੀ ਉਹਨਾਂ ਨੇ ਕੀਤੀ ਸੀਗੀ, ਸੋ ਮੇਰੀ ਕੱਲ੍ਹ ਹੀ ਗੱਲ ਹੋਈ ਸੀ ਵੀਰੇ ਨਾਲ, ਉਹ ਸ਼ੂਟ ਤੇ ਸੀਗਾ, ਉਹਨਾਂ
ਅੱਛਾ, ਦੇਵ ਖਰੋੜ ਜੀ ਕਰਨਗੇ, ਬਿਲਕੁਲ। ਤੇ ਅੱਛਾ ਜੀ, ਹਾਂਜੀ
ਵਿਕਟ ਕੀਪਰ ਉਹੀ ਆ।
ਨੇ ਆ ਜਾਣਾ।
ਬਿਲਕੁਲ।
ਹਾਂਜੀ, ਤੇ ਉਹ ਬੈਟਸਮੈਨ ਵੀ ਬਹੁਤ ਵਧੀਆ ਨੇ ਜੀ।
ਤੇ ਜਾਂਦੇ ਜਾਂਦੇ ਇੱਕ ਵਾਰੀ ਜਦੋਂ ਆਪਾਂ ਸੁਣਨ ਚ ਆਉਂਦਾ ਕਿ ਹਾਂ ਸਪੋਰਟਸ ਨੂੰ ਹਮੇਸ਼ਾ ਇੱਕ ਉੱਚਾ ਦਰਜਾ ਦਿੱਤਾ ਜਾਂਦਾ, ਜਿਹਦੇ ਨਾਲ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਜਿਹੜੀ ਡਿਸਟਰੈਕਟ ਹੁੰਦੀ ਹੈ ਹੋਰਨਾਂ ਕੰਮਾਂ ਵੱਲ, ਉਹਨਾਂ ਨੂੰ ਕਾਫੀ ਵਧੀਆ ਚੀਜ਼ ਮੋਟੀਵੇਸ਼ਨ ਲੈਵਲ ਮਿਲਦਾ।
ਜੀ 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 ਜੀ,
ਤੇ ਸਪੋਰਟਸ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਆਡੀਅੰਸ ਨੂੰ?
ਤੁਸੀਂ ਵੈਸੇ ਆਪਣੇ ਸਵਾਲ 'ਚ ਹੀ ਸਾਰਾ ਕੁਝ ਕਹਿ ਦਿੱਤਾ ਜੀ। ਸੇਮ ਥਿੰਗ ਹੀ ਹੈ ਕਿ ਜਿਹੜਾ ਬੰਦਾ ਗਰਾਊਂਡ ਨਾਲ ਜਾਂ ਖੇਡ ਨਾਲ ਜੁੜਿਆ ਰਹਿੰਦਾ ਜੀ, ਉਹ ਆਪਣੀ ਜ਼ਿੰਦਗੀ ਦੇ ਵਿੱਚ ਉਹਦੇ will power ਬਹੁਤ ਸਟਰੋਂਗ ਰਹਿੰਦੀ ਹੈ, ਉਹਨੂੰ ਹਾਰਨ ਜਿੱਤਣ ਦਾ ਪਤਾ ਲੱਗ ਜਾਂਦਾ, ਜਿੱਤ ਨੂੰ ਬਰਦਾਸ਼ਤ ਕਰਨ ਦਾ ਉਹਨੂੰ ਸਬਰ ਆ ਜਾਂਦਾ ਹੈ ਨਾ ਜੀ। ਸੋ ਮੈਨੂੰ ਲੱਗਦਾ ਕਿ ਹਰ ਪੇਰੈਂਟਸ ਨੂੰ ਆਪਣੇ ਨੂੰ ਚਾਹੀਦਾ ਕਿ ਉਹਨਾਂ ਨੂੰ ਬੱਚਿਆਂ ਨੂੰ ਮੋਬਾਈਲ ਜਾਂ ਆਈਪੈਡਸ ਤੋਂ ਥੋੜ੍ਹਾ ਦੂਰ ਕਰਕੇ ਗਰਾਊਂਡ ਨਾਲ, ਆਊਟਡੋਰ ਗੇਮਾਂ ਦੇ ਨਾਲ ਜੋੜਨ, ਚਾਹੇ ਕੋਈ ਵੀ ਗੇਮ ਹੋਵੇ। ਅਤੇ ਮੈਂ ਬਾਕੀ ਜੋ ਸਾਨੂੰ ਯੂਥ ਜਾਂ ਬੱਚੇ ਜਿਹੜੇ ਦੇਖਦੇ ਫੋਲੋ ਕਰਦੇ, ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਕਿ ਯਾਰ ਥੋੜ੍ਹਾ ਘਰੋਂ ਬਾਹਰ ਨਿਕਲ ਕੇ ਖੇਡਿਆ ਕਰੋ ਹੈ ਨਾ, ਤਾਂ ਤੁਸੀਂ ਆਪਣੇ ਆਪ ਨੂੰ, ਕਿਉਂਕਿ ਤੁਸੀਂ ਸਾਰੀ ਉਮਰ ਆਪਣੀ ਬਾਡੀ ਦੇ ਵਿੱਚ ਰਹਿਣਾ, ਮਤਲਬ ਇਹ ਆਪਣਾ ਘਰ ਆ ਹੈ ਨਾ, ਜੇ ਇਹਨੂੰ ਤੁਸੀਂ ਫਿੱਟ ਰੱਖੋਗੇ, ਆਪਣੇ ਦਿਮਾਗ ਨੂੰ ਮੈਂਟਲੀ ਤੁਸੀਂ ਸਟਰੋਂਗ ਰਹੋਗੇ, ਤਾਂ ਤੁਸੀਂ ਜ਼ਿੰਦਗੀ ਦਾ ਵਧੀਆ ਤਰੀਕੇ ਨਾਲ ਸਾਹਮਣਾ ਕਰ ਸਕਦੇ ਹੋ। ਸੋ ਗੇਮਾਂ ਨੂੰ ਦੇਖਿਆ ਕਰੋ, ਐਪਰੀਸ਼ੀਏਟ ਕਰਿਆ ਕਰੋ ਅਤੇ ਖੇਡਿਆ ਕਰੋ ਜੀ।
ਬਿਲਕੁਲ। ਤੇ ਨਵਰਾਜ ਭਾਜੀ, ਰੀਸੈਂਟਲੀ ਤੁਸੀਂ ਹੁਣੇ ਵਿਆਹ ਨਿਭਾ ਕੇ ਆਏ ਹੋ ਇੱਕ, ਤੇ ਤੁਹਾਡੀ ਦਿਖ ਰਹੀ ਹੈ ਕਿ ਕਾਫੀ ਮਿਹਨਤ ਕਰਕੇ।
ਯੂਵੀ ਦਾ।
ਯੂਵੀ ਦਾ ਭਰਾਵਾ ਆਪਣਾ ਨਹੀਂ ਨਿਭਾ ਗਿਆ ਅੱਗੇ ਵੀ।
ਹਾਂਜੀ, ਨਹੀਂ ਨਹੀਂ, ਉਹਨਾਂ ਦੀ ਕਹਿ ਰਿਹਾ, ਉਹਨਾਂ ਦੀ ਕਹਿ ਰਿਹਾ ਭਾਜੀ, ਕਿਉਂਕਿ ਛੋਟੇ ਭਰਾ ਦਾ, ਵੱਡੇ ਭਰਾ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ।
ਹਾਂਜੀ।
ਤੇ ਥਕਾਵਟ ਦਾ ਕਿੱਦਾਂ?
ਥਕਾਵਟ ਮੈਨੂੰ, ਮੈਂ ਸੱਚੀ ਦੱਸਾਂ, ਮੈਂ ਸੁੱਤਾ ਹੀ ਨਹੀਂ ਆ ਮੈਂ, ਮਤਲਬ 3-4 ਦਿਨ ਤੋਂ ਲਗਾਤਾਰ ਚੱਲ ਰਿਹਾ ਸੀ ਕੰਮ। ਔਰ ਕਿਉਂਕਿ ਉਹ more than a brother, he is my best friend as well, ਤੇ ਇਸ ਕਰਕੇ ਉਹ ਬਹੁਤ ਜ਼ਿਆਦਾ ਖੁਸ਼ੀਆਂ ਦਾ ਮਾਹੌਲ ਸੀ ਪੂਰੇ ਘਰ 'ਚ ਔਰ ਬਹੁਤ ਜ਼ਿਆਦਾ ਪਾਰਟੀ ਕੀਤੀ ਸੀ।
ਜੀ।
ਤੁਹਾਡੇ ਸਾਹਮਣੇ ਮੇਰੇ ਰਿਫਲੈਕਸਸ ਸਲੋ ਹੋਏ ਪਏ ਆ, ਮੇਰਾ ਸਿਰ ਦੁਖਣ ਡਿਆ ਹੈ।
ਹਾਂਜੀ ਹਾਂਜੀ ਜੀ। ਤੇ ਬਸ ਇੱਕ ਵਾਰੀ ਜਾਂਦੇ ਜਾਂਦੇ ਆਪਣੀ ਆਡੀਅੰਸ ਨੂੰ CCL ਵਾਸਤੇ ਅਪੀਲ ਕਰ ਦਿਓ।
ਤੁਸੀਂ ਸਾਰਿਆਂ ਨੇ ਆਪਣੇ ਸਾਰੇ ਸੁਪਰਸਟਾਰਸ ਨੂੰ ਦੇਖਣ ਲਈ 27, 28, 1, 2 ਮਾਰਚ ਨੂੰ ਪਹੁੰਚਣਾ ਹੈ 16 ਸੈਕਟਰ ਚੰਡੀਗੜ੍ਹ। ਮੈਚਿਸ ਹੋਣ ਜਾ ਰਹੇ ਆ T10, ਬਹੁਤ ਐਕਸਾਈਟਿੰਗ ਐਕਸਾਈਟਿੰਗ ਟੂਰਨਾਮੈਂਟ ਹੈ ਔਰ ਤੁਸੀਂ ਜ਼ਰੂਰ ਆਉਣਾ ਹੈ।